ਇਸ ਟਾਈਮ ਬਠਿੰਡਾ ਦੀ ਪੁਲਿਸ ਲਾਈਨ 'ਚ ਮੌਜੂਦ ਹੈ, ਜਿੱਥੇ ਬਠਿੰਡਾ ਪੁਲਿਸ ਵੱਲੋਂ ਅੱਜ ਬਾਸਕਟਬਾਲ ਦਾ ਜਿਹੜਾ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਜਿੱਥੇ ਬਠਿੰਡਾ ਪੁਲਿਸ ਵੱਲੋਂ ਲਗਾਤਾਰ ਨਸ਼ਾ ਤਸਕਰਾਂ ਤੇ ਜਿਹੜੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ, ਉੱਥੇ ਯੂਥ ਨੂੰ ਖੇਡਾਂ ਵੱਲ ਜੋੜਨ ਲਈ ਇਸ ਤਰ੍ਹਾਂ ਦੇ ਜਿਹੜੇ ਟੂਰਨਾਮੈਂਟ ਵੀ ਕਰਵਾਏ ਜਾ ਰਹੇ ਆ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਅਸੀਂ ਪੁਲਿਸ ਲਾਈਨ ਬਠਿੰਡਾ ਦੀਆਂ, ਜਿੱਥੇ ਬਠਿੰਡਾ ਪੁਲਿਸ ਵੱਲੋਂ ਬਾਸਕਟਬਾਲ ਦਾ ਜਿਹੜਾ ਟੂਰਨਾਮੈਂਟ ਕਰਵਾਇਆ ਜਾ ਰਿਹਾ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਅਸੀਂ ਪੁਲਿਸ ਲਾਈਨ ਬਠਿੰਡਾ ਦੀਆਂ। ਤੁਹਾਨੂੰ ਇੱਕ ਵਾਰ ਫਿਰ ਦੱਸ ਦਈਏ ਕਿ ਬਠਿੰਡਾ ਪੁਲਿਸ ਵੱਲੋਂ ਲਗਾਤਾਰ ਪੰਜਾਬ ਦੇ ਯੂਥ ਨੂੰ ਖੇਡਾਂ ਨਾਲ ਜੋੜਨ ਲਈ ਇਸ ਤਰ੍ਹਾਂ ਦੇ ਜਿਹੜੇ ਟੂਰਨਾਮੈਂਟ ਜਿਹੜੇ ਕਰਵਾਏ ਜਾ ਰਹੇ ਆ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਿਹਾ ਸੀ ਪੁਲਿਸ ਲਾਈਨ ਬਠਿੰਡਾ ਦੀਆਂ। ਪੰਜਾਬ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਲਗਾਤਾਰ ਜਿੱਥੇ ਨਸ਼ਾ ਤਸਕਰਾਂ ਤੇ ਜਿਹੜੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ, ਉੱਥੇ ਹੀ ਪੰਜਾਬ ਦੇ ਯੂਥ ਨੂੰ ਖੇਡਾਂ ਨਾਲ ਜੋੜਨ ਲਈ ਇਸ ਤਰ੍ਹਾਂ ਦੇ ਜਿਹੜੇ ਟੂਰਨਾਮੈਂਟ ਵੀ ਜਿਹੜੇ ਕਰਵਾਏ ਜਾ ਰਹੇ ਆ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਿਹਾ ਸੀ ਪੁਲਿਸ ਲਾਈਨ ਬਠਿੰਡਾ ਦੀਆਂ। ਤਸਵੀਰਾਂ ਇਸ ਟਾਈਮ ਤੁਹਾਨੂੰ ਸਟੇਜ ਦੀਆਂ ਦਿਖਾ ਰਹੇ ਹਾਂ, ਜਿੱਥੇ ਅੱਜ ਦੇ ਮੁੱਖ ਮਹਿਮਾਨ ਪੰਜਾਬ ਦੇ ਸਪੈਸ਼ਲ ਡੀਜੀਪੀ ਜਤਿੰਦਰ ਜੈਨ ਤੁਹਾਨੂੰ ਦਿਖਾਈ ਦੇਣਗੇ। ਉਹਨਾਂ ਨਾਲ ਡੀਸੀ ਬਠਿੰਡਾ ਸ਼ੌਕਤ ਅਹਿਮਦ ਪਰੇ, ਐਸਐਸਪੀ ਬਠਿੰਡਾ ਮਨੀਤ ਕੌਂਡਲ, ਤਮਾਮ ਬਠਿੰਡਾ ਪ੍ਰਸ਼ਾਸਨ ਦੇ ਅਧਿਕਾਰੀ ਇੱਥੇ ਮੌਜੂਦ ਹੈ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਅਸੀਂ ਪੁਲਿਸ ਲਾਈਨ ਬਠਿੰਡਾ ਦੀਆਂ। ਇੱਕ ਵਾਰ ਫਿਰ ਤੁਹਾਨੂੰ ਦੱਸ ਦਈਏ ਕਿ ਬਠਿੰਡਾ ਪ੍ਰਸ਼ਾਸਨ ਵੱਲੋਂ ਲਗਾਤਾਰ ਨਸ਼ਿਆਂ ਦੇ ਖਾਤਮੇ ਲਈ ਇਸ ਤਰ੍ਹਾਂ ਦੇ ਜਿਹੜੇ ਉਪਰਾਲੇ ਕੀਤੇ ਜਾ ਰਹੇ ਹੈ। ਅੱਜ ਪੁਲਿਸ ਲਾਈਨ ਬਠਿੰਡਾ 'ਚ ਬਠਿੰਡਾ ਪੁਲਿਸ ਵੱਲੋਂ ਬਾਸਕਟਬਾਲ ਦਾ ਜਿਹੜਾ ਟੂਰਨਾਮੈਂਟ ਕਰਵਾਇਆ ਜਾ ਰਿਹਾ। ਤਸਵੀਰਾਂ ਤੁਹਾਨੂੰ ਇਸ ਟਾਈਮ ਸਟੇਜ ਦੀਆਂ ਦਿਖਾ ਰਿਹਾ, ਜਿੱਥੇ ਅੱਜ ਦੇ ਮੁੱਖ ਮਹਿਮਾਨ ਤੁਹਾਨੂੰ ਨਜ਼ਰ ਆਣਗੇ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਪੰਜਾਬ ਦੇ ਸਪੈਸ਼ਲ ਡੀਜੀਪੀ ਜਤਿੰਦਰ ਜੈਨ, ਉਹਨਾਂ ਨਾਲ ਡੀਸੀ ਬਠਿੰਡਾ ਸ਼ੌਕਤ ਅਹਿਮਦ ਪਰੇ, ਐਸਐਸਪੀ ਬਠਿੰਡਾ ਅਮਨੀਤ ਕੌਂਡਲ, ਡੀਆਈਜੀ ਬਠਿੰਡਾ ਰੇਂਜ ਹਰਜੀਤ ਸਿੰਘ, ਤਮਾਮ ਬਠਿੰਡਾ ਪ੍ਰਸ਼ਾਸਨ ਦੇ ਅਧਿਕਾਰੀ ਤੁਹਾਨੂੰ ਇੱਥੇ ਸਟੇਜ ਤੇ ਨਜ਼ਰ ਆਣਗੇ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਿਹਾ ਸੀ ਪੁਲਿਸ ਲਾਈਨ ਬਠਿੰਡਾ ਦੀਆਂ। ਇੱਕ ਵਾਰ ਫਿਰ ਤੁਹਾਨੂੰ ਦੱਸ ਦਈਏ ਕਿ ਬਠਿੰਡਾ ਪੁਲਿਸ ਪ੍ਰਸ਼ਾਸਨ ਵੱਲੋਂ ਪੰਜਾਬ ਦੇ ਯੂਥ ਨੂੰ ਖੇਡਾਂ ਨਾਲ ਜੋੜਨ ਲਈ ਇਸ ਤਰ੍ਹਾਂ ਦੇ ਜਿਹੜੇ ਟੂਰਨਾਮੈਂਟ ਕਰਵਾਏ ਜਾ ਰਹੇ ਹੈ। ਲਗਾਤਾਰ ਬਠਿੰਡਾ ਪੁਲਿਸ ਪ੍ਰਸ਼ਾਸਨ ਵੱਲੋਂ ਨਸ਼ਾ ਤਸਕਰਾਂ ਤੇ ਜਿਹੜੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ, ਪੰਜਾਬ ਦੇ ਯੂਥ ਨੂੰ ਜੋੜਨ ਲਈ ਇਸ ਤਰ੍ਹਾਂ ਦੇ ਜਿਹੜੇ ਟੂਰਨਾਮੈਂਟ ਕਰਵਾਏ ਜਾ ਰਹੇ ਆ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਅਸੀਂ ਪੁਲਿਸ ਲਾਈਨ ਬਠਿੰਡਾ ਦੀਆਂ। ਇਸ ਟੂਰਨਾਮੈਂਟ ਨੂੰ ਲੈ ਕੇ ਬਠਿੰਡਾ ਪ੍ਰਸ਼ਾਸਨ ਦੇ ਅਧਿਕਾਰੀਆਂ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਅਸੀਂ ਪੁਲਿਸ ਲਾਈਨ ਬਠਿੰਡਾ ਦੀਆਂ।
ਪੰਜਾਬ ਸਰਕਾਰ ਵੱਲੋਂ ਜੋ ਮੁਹਿੰਮ ਚਲਾਈ ਗਈ ਹੈ ਯੁੱਧ ਨਸ਼ਿਆਂ ਵਿਰੁੱਧ, ਉਸ ਮੁਹਿੰਮ ਦੇ ਤਹਿਤ ਅੱਜ ਡੀਸੀ ਸਾਹਿਬ ਬਠਿੰਡਾ ਤੇ ਐਸਐਸਪੀ ਸਾਹਿਬ ਬਠਿੰਡਾ ਨੇ ਇੱਥੇ ਇੱਕ ਬਹੁਤ ਵਧੀਆ ਬਾਸਕਟਬਾਲ ਦਾ ਜੋ ਮੈਚ ਹੈ ਉਹਦਾ ਆਯੋਜਨ ਕੀਤਾ ਸੀਗਾ, ਜੋ ਪੂਰਾ ਦਿਨ ਚੱਲਿਆ ਤਾਂ ਹੁਣ ਉਹਦਾ ਫਾਈਨਲ ਹੋਇਆ ਹੈ।
ਤੇ ਇਹਦੇ ਵਿੱਚ ਬਹੁਤ ਵਧੀਆ ਸਪੋਰਟਸਮੈਨਸ਼ਿਪ ਦੀ ਜੋ ਸਪਿਰਿਟ ਹੈ, ਉਹ ਵੇਖਣ ਨੂੰ ਮਿਲੀ ਤੇ ਬਹੁਤ ਚੰਗਾ ਉਪਰਾਲਾ ਹੈ। ਇਹਦੇ ਨਾਲ ਇੱਕ ਤਾਂ ਬੱਚੇ ਨਸ਼ਿਆਂ ਤੋਂ ਦੂਰ ਰਹਿਣਗੇ ਤੇ ਇੱਕ ਉਹਨਾਂ ਦੀ ਜੋ ਫਿਜ਼ੀਕਲ ਤੇ ਮੈਂਟਲ ਫਿਟਨੈਸ ਹੈ, ਉਹਦੇ ਵੱਲ ਬਹੁਤ ਜ਼ਿਆਦਾ ਉਹਨਾਂ ਨੂੰ ਫਾਇਦਾ ਹੋਊਗਾ। ਤੇ ਇਸ ਤਰ੍ਹਾਂ ਦੇ ਉਪਰਾਲੇ ਗਾਂਹ ਵੀ ਚਾਲੂ ਰਹਿਣਗੇ ਤੇ ਜੋ ਜਿਸ ਤਰ੍ਹਾਂ ਦਾ ਕੰਮ ਇੱਥੇ ਚੱਲ ਰਿਹਾ ਹੈ ਐਨਫੋਰਸਮੈਂਟ ਫਰੰਟ ਤੇ ਤੇ ਅਵੇਅਰਨੈਸ ਫਰੰਟ ਤੇ, ਉਹਦੇ ਲਈ ਬਠਿੰਡਾ ਐਡਮਿਨਿਸਟ੍ਰੇਸ਼ਨ ਬਹੁਤ ਜ਼ਿਆਦਾ ਵਧਾਈ ਦਾ ਪਾਤਰ ਹੈ। Thank you.
ਅੱਜ ਅ, ਜਿਵੇਂ ਹਰ ਸਾਲ ਦੀ ਤਰ੍ਹਾਂ ਆਪਾਂ ਇੱਥੇ ਪੁਲਿਸ ਲਾਈਨ ਵਿੱਚ ਇਹ ਜਿਹੜਾ ਆਪਣਾ ਬਾਸਕਟਬਾਲ ਦਾ ਗਰਾਊਂਡ ਬਣਿਆ ਹੋਇਆ, ਇਹਦੇ ਵਿੱਚ ਅ, ਪੂਰੇ ਪੰਜਾਬ ਭਰ ਦੀ ਵੱਖ-ਵੱਖ ਟੀਮਾਂ ਜਿਹੜੀ ਹੈ ਕਿ ਇੱਥੇ ਬਾਸਕਟਬਾਲ ਦੇ ਖੇਡਣ ਦੇ ਵਾਸਤੇ ਆਉਂਦੀਆਂ ਨੇ ਤੇ ਹਰ ਸਾਲ ਆਪਾਂ ਇਹ ਪ੍ਰੋਗਰਾਮ ਕਰਾਉਂਦੇ ਹਾਂ, ਪੁਲਿਸ ਡਿਪਾਰਟਮੈਂਟ ਵੱਲੋਂ ਕਰਾਇਆ ਜਾਂਦਾ ਹੈ ਤੇ ਅੱਜ ਇਹ ਪ੍ਰੋਗਰਾਮ ਕਰਾਇਆ ਗਿਆ ਤੇ ਇਹਦੇ ਵਿੱਚ ਜਿਹੜਾ ਹੈਗਾ ਫਾਈਨਲ ਮੈਚ ਉਹ ਵੇਖਣ ਆਪਾਂ ਇੱਥੇ ਆਏ ਸੀ। ਇਹ ਜਿਵੇਂ ਤੁਸੀਂ ਸਾਰੇ ਜਾਣਦੇ ਹੋ ਕਿ ਪੰਜਾਬ ਸਰਕਾਰ ਦੀ ਜਿਹੜੀ ਯੁੱਧ ਅ, ਨਸ਼ਿਆਂ ਵਿਰੁੱਧ ਦੀ ਮੁਹਿੰਮ ਹੈ, ਉਹਦੇ ਅਧੀਨ ਹੀ ਆਪਾਂ ਸਾਰੇ ਪ੍ਰੋਗਰਾਮ ਜਿਹੜੇ ਹੈਗੇ ਆ ਉਹ ਕਰਾ ਰਹੇ ਨੇ ਤੇ ਸਾਡੀ ਅ, ਸਿਰਫ ਇੱਕ ਹੀ ਕੋ- ਕੋਸ਼ਿਸ਼ ਹੈਗੀ ਹੈ, ਇੱਕ ਹੀ ਮੰਤਵ ਹੈਗਾ ਕਿ ਨਸ਼ਿਆਂ ਨੂੰ ਆਪਾਂ ਖਤਮ ਕਰਨਾ ਹੈ ਤੇ ਜਿਹੜੀ ਯੂਥ ਹੈ ਉਹਨਾਂ ਦੀ ਐਨਰਜੀ ਨੂੰ ਪ੍ਰੋਪਰਲੀ ਚੈਨਲਾਈਜ਼ ਕਰਨਾ ਹੈ, ਭਾਵੇਂ ਉਹ ਐਜੂਕੇਸ਼ਨ ਦੇ ਵੱਲ ਹੋਵੇ, ਭਾਵੇਂ ਖੇਡਾਂ ਦੇ ਵੱਲ ਹੋਵੇ, ਤੇ ਪਰ ਕਿਸੇ ਵੀ ਤਰੀਕੇ ਨਾਲ ਆਪਾਂ ਨਸ਼ੇ ਨੂੰ ਜਿਹੜਾ ਹੈਗਾ ਉਹ ਖਤਮ ਕਰਨਾ ਹੈ। ਇਹਦੇ ਕਰਕੇ ਹੀ ਸਰਕਾਰ ਵੱਖ-ਵੱਖ ਸਕੀਮਾਂ ਜਿਹੜਾ ਹੈਗਾ ਉਹ ਲੈ ਕੇ ਆ ਰਹੀ ਹੈ, ਜਿੱਥੇ ਐਨਫੋਰਸਮੈਂਟ ਤੇ ਪੁਲਿਸ ਜਿਹੜੀ ਹੈਗੀ ਆ ਕਾਰਵਾਈ ਕਰ ਰਹੀ ਹੈ, ਉਹਦੇ ਨਾਲ ਨਾਲ ਅਵੇਅਰਨੈਸ ਦੇ, ਖੇਡਾਂ ਦੇ ਵੱਲ ਗਰਾਊਂਡਸ ਬਣਾਉਣ ਦੇ ਵਾਸਤੇ, ਇਕਵਿਪਮੈਂਟਸ ਪ੍ਰੋਵਾਈਡ ਕਰਨ ਦੇ ਵਾਸਤੇ, ਜਿਮਸ ਪ੍ਰੋਵਾਈਡ ਕਰਾਉਣ ਦੇ ਵਾਸਤੇ, ਲਾਇਬ੍ਰੇਰੀਜ਼ ਜਿਹੜੀ ਹੈਗੀ ਹੈ ਲਗਭਗ ਚਾਲੀ ਪੰਤਾਲੀ ਦੇ ਕਰੀਬ ਲਾਇਬ੍ਰੇਰੀਜ਼ ਆਪਾਂ ਜ਼ਿਲ੍ਹੇ ਵਿੱਚ ਜਿਹੜੀ ਹੈਗੀ ਹੈ ਉਹ ਬਣਾਈਆਂ ਨੇ। ਤੇ ਕੋਸ਼ਿਸ਼ ਇਹ ਹੈ ਕਿ ਸਾਡਾ ਜਿਹੜਾ ਨੌਜਵਾਨ ਹੈ ਉਹ ਅ, ਕਿਸੇ ਤਰੀਕੇ ਨਾਲ ਉਹਨੂੰ ਇਹ ਨਾ ਲੱਗੇ ਕਿ ਉਹਦੇ ਕੋਲ ਸੁਵਿਧਾਵਾਂ ਜਿਹੜੀ ਹੈਗੀ ਆ ਉਹ ਅਵੇਲੇਬਲ ਨਹੀਂ ਹੈਗੀ ਹੈ। ਤੇ ਨਾਲ ਹੀ ਜਿਹੜਾ ਆਪਣਾ ਨਸ਼ਾ ਛੁਡਾਊ ਕੇਂਦਰ ਹੈ, ਉਹਦੀ ਵੀ ਆਪਾਂ ਕੈਪੈਸਿਟੀ ਵਧਾਈ ਹੈ ਤੇ ਆਪਾਂ ਹਰ ਇੱਕ ਨੌਜਵਾਨ ਨੂੰ ਬਸ ਇਹ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਫਿਕਰ ਨਾ ਕਰੋ, ਆਪਾਂ ਤੁਹਾਡੇ ਨਾਲ ਹੈ। ਜੇ ਤੁਹਾਨੂੰ ਕੋਈ ਵੀ ਕਿਸੇ ਵੀ ਤਰੀਕੇ ਦੀ ਸਹਾਇਤਾ ਦੀ ਲੋੜ ਹੈਗੀ ਹੈ, ਭਾਵੇਂ ਉਹ ਡੀ ਐਡਿਕਸ਼ਨ ਦੇ ਵਾਸਤੇ ਹੋਵੇ, ਭਾਵੇਂ ਉਹ ਕਿਸੇ ਹੋਰ ਤਰੀਕੇ ਨਾਲ, ਕਈ ਸਾਰੇ ਇਹੋ ਜਿਹੇ ਬੱਚੇ ਹੈਗੇ ਆ ਜਿਨ੍ਹਾਂ ਨੂੰ ਅ, ਖੇਡਾਂ ਦੇ ਸਾਮਾਨ ਦੇ ਵਾਸਤੇ, ਭਾਵੇਂ ਕਈ ਤ- ਤਰੀਕੇ ਤੇ ਤੁਸੀਂ ਪਹਿਲਾਂ ਵੀ ਵੇਖਿਆ ਕਿ ਕਈ ਬੱਚੇ ਇਹੋ ਜਿਹੇ ਵੀ ਹੁੰਦੇ ਨੇ ਜਿਨ੍ਹਾਂ ਨੂੰ ਬੇਸਿਕ ਇਕਵਿਪਮੈਂਟ ਜਿਹੜਾ ਹੈਗਾ ਉਹ ਨੈਸ਼ਨਲ ਇੰਟਰਨੈਸ਼ਨਲ ਵੀ ਖੇਡ ਸਕਦੇ ਨੇ, ਪਰ ਉਹਨਾਂ ਨੂੰ ਅਵੇਲੇਬਲ ਨਹੀਂ ਹੁੰਦੇ। ਤੇ ਮੈਂ ਉਹਨਾਂ ਨੂੰ ਵੀ ਬੇਨਤੀ ਕਰਨਾ ਚਾਹਾਂਗਾ ਕਿ ਐਡਮਿਨਿਸਟ੍ਰੇਸ਼ਨ ਤੁਹਾਡੇ ਨਾਲ ਹੈ। ਜੇ ਤੁਹਾਨੂੰ ਕਿਸੇ ਵੀ ਇਕਵਿਪਮੈਂਟ ਦੀ ਲੋੜ ਹੈ ਤੇ ਤੁਹਾਨੂੰ ਇਹ ਲੱਗਦਾ ਕਿ ਤੁਸੀਂ ਖੁਦ ਉਹ ਨਹੀਂ ਲੈ ਪਾ ਰਹੇ ਹੋ ਜਾਂ ਫਿਰ ਤੁਹਾਨੂੰ ਹੋਰ ਵੀ ਕਿਸੇ ਤਰੀਕੇ ਨਾਲ ਸਹਾਇਤਾ ਦੀ ਲੋੜ ਹੈ, ਕਿ ਤੁਸੀਂ ਜ਼ਰੂਰ ਮੇਰੇ ਦਫ਼ਤਰ ਆਓ, ਆਪਾਂ ਤੁਹਾਨੂੰ ਇਨਸ਼ੋਰ ਕਰਾਂਗੇ ਕਿ ਤੁਹਾਨੂੰ ਇਸ ਕਰਕੇ ਕਿਸੇ ਤਰੀਕੇ ਦੀ ਕੋਈ ਪਰੇਸ਼ਾਨੀ ਨਹੀਂ ਹੋਵੇਗੀ।
ਅੱਜ ਹੀ ਅ, ਬਠਿੰਡਾ ਪੁਲਿਸ ਔਰ ਬਠਿੰਡਾ ਪ੍ਰਸ਼ਾਸਨ ਨੇ ਮਿਲ ਕੇ ਅ, ਅ, ਪੁਲਿਸ ਲਾਈਨ ਬਠਿੰਡਾ 'ਚ ਇੱਕ ਬਾਸਕਟਬਾਲ ਟੂਰਨਾਮੈਂਟ ਕਰਾਇਆ ਸੀ, ਜਿਹੜਾ ਸਵੇਰੇ ਅਰਲੀ ਮਾਰਨਿੰਗ ਸ਼ੁਰੂ ਹੋ ਕੇ ਸਾਡੇ ਕੋਲ ਅੱਠ ਬਾਸਕਟਬਾਲਸ ਦੀ ਆਲ ਓਵਰ ਪੰਜਾਬ ਤੋਂ ਵੱਖ-ਵੱਖ ਟੀਮਾਂ ਆਈਆਂ ਸੀ, ਜਿਹਦਾ ਫਾਈਨਲ ਮੈਚ ਐਲਪੀਯੂ ਜਲੰਧਰ ਔਰ ਸ਼੍ਰੀ ਮੁਕਤਸਰ ਸਾਹਿਬ ਦੀ ਟੀਮ ਦਾ ਹੋਇਆ। ਤੇ ਜਿ- ਇਸ 'ਚ ਅ, ਇਹਦਾ ਬੇਸਿਕਲੀ ਤੁਹਾਨੂੰ ਪਤਾ ਹੈ ਕਿ ਜਿਹੜਾ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਚੱਲ ਰਹੀ ਹੈ, ਉਹਦੇ ਤਹਿਤ ਔਰ ਗਵਰਨਮੈਂਟ ਆਫ ਇੰਡੀਆ ਦਾ ਨਸ਼ਾ ਮੁਕਤ ਭਾਰਤ ਅਭਿਆਨ, ਇਹ ਜੁਆਇੰਟਲੀ ਅਸੀਂ ਇਹਨਾਂ ਦੋਨਾਂ ਮੈਸੇਜੇਸ ਨੂੰ ਕਨਵੇ ਕਰਨ ਲਈ ਇਹ ਅੱਜ ਇਵੈਂਟ ਕਰਾਇਆ ਸੀ, ਜਿਹਦੇ 'ਚ ਸਾਡੇ ਮਾਨਯੋਗ special D G P P S P C L Jatinder Jain sir chief guest ਸੀਗੇ ਔਰ ਡੀਸੀ ਸਾਹਿਬ ਏਡੀਸੀ, ਏਡੀਸੀ ਜੀ, ਏਡੀਸੀ ਡੀ ਔਰ ਇਹਨਾਂ ਦੇ is probationer ਦੇ ਨਾਲ ਨਾਲ ਸਾਡੇ ਜ਼ਿਲ੍ਹੇ ਦੇ ਸਾਰੇ ਆਫੀਸਰਸ ਔਰ ਸ- ਬਠਿੰਡਾ ਸ਼ਹਿਰ ਦੇ ਐਸਐਚਓ ਸਾਰਿਆਂ ਨੇ ਇਹਦੇ 'ਚ ਅਟੈਂਡੈਂਸ ਦਿੱਤੀ।
ਕਿੰਨਾ ਕੁ ਸਹਾਈ ਹੁੰਦਾ ਜੀ ਇਹ ਜਿਹੜੀਆਂ ਗੇਮਾਂ ਨਾਲ, ਕਿੰਨਾ ਕੁ ਪ੍ਰਭਾਵਿਤ
ਅ, ਦੇਖੋ ਜੀ, ਤੁਸੀਂ ਵੀ ਸਾਡੇ ਇਹਨਾਂ ਇਵੈਂਟਸ 'ਚ ਆਉਂਦੇ ਹੋ, ਮੇਰੇ ਖਿਆਲ ਤਾਂ ਬਿਗਨਿੰਗ ਤੋਂ ਹੀ ਬੜਾ ਪੋਜ਼ਿਟਿਵ ਜਿਹਾ ਮਾਹੌਲ ਬਣ ਜਾਂਦਾ ਹੈ, ਕਿਉਂਕਿ ਰੂਟੀਨ 'ਚ ਅਸੀਂ ਐਨਫੋਰਸਮੈਂਟ ਤਾਂ ਕਰਦੇ ਰਹਿੰਦੇ ਆ, ਪਰ ਪੁਲਿਸ ਲਈ ਵੀ ਇਸ ਤਰ੍ਹਾਂ ਦੇ ਸਪੋਰਟਿੰਗ ਇਵੈਂਟਸ, ਕਿਉਂਕਿ ਸਾਡੇ ਜ਼ਿਲ੍ਹੇ 'ਚ ਬੜੇ ਅੱਛੇ ਸਪੋਰਟਸ ਦੇ ਅਚੀਵਰਸ ਹੈ ਸਾਡੇ S P headquarter, A I G counter intelligence ਵਗੈਰਾ। ਸੋ ਇਸ ਤਰ੍ਹਾਂ ਦਾ ਮਾਹੌਲ ਬੱਚਿਆਂ ਨੂੰ ਪੋਜ਼ਿਟਿਵ ਵੱਲ ਪ੍ਰੇਰਿਤ ਕਰਦਾ। ਤੁਸੀਂ ਆਪ ਵੀ ਦੇਖਦੇ ਹੋ, ਜਦੋਂ ਤੁਸੀਂ ਇਹ ਕਨਵੇ ਕਰੋਗੇ ਮੈਸੇਜਸ ਕਿ ਬਠਿੰਡਾ ਪੁਲਿਸ ਨੇ ਇਸ ਤਰ੍ਹਾਂ ਦਾ ਸਪੋਰਟਿੰਗ ਇਵੈਂਟ ਕਰਾਇਆ, ਤੇ ਬੱਚੇ ਆਪਣੇ ਆਪ ਇਹਦੇ ਵੱਲ ਅਟਰੈਕਟ ਹੁੰਦੇ ਆ। ਜਿਵੇਂ ਅਸੀਂ ਪ੍ਰਾਈਜ਼ ਵੀ ਦਿੰਦੇ ਆ ਸਰਕਾਰ ਵੱਲੋਂ, ਫਰਸਟ ਟੀਮ ਨੂੰ ਅਸੀਂ ਇੱਕੀ ਹਜ਼ਾਰ ਕੈਸ਼ ਅਵਾਰਡ, ਸੈਕਿੰਡ ਨੂੰ ਪੰਦਰਾਂ ਹਜ਼ਾਰ ਕੈਸ਼ ਅਵਾਰਡ ਦੇ ਨਾਲ ਨਾਲ ਅ, ਵੱਖਰੇ ਵੱਖਰੇ ਟਰੋਫੀਜ਼ ਦਿੱਤੀਆਂ। ਸੋ ਇਹ ਸਾਰਾ ਪੋਜ਼ਿਟਿਵ ਵੱਲ ਨੂੰ ਬੱਚਿਆਂ ਨੂੰ ਲੈ ਕੇ ਜਾਂਦਾ ਹੈ ਕਿ ਨਸ਼ੇ ਦੇ ਕੋਹੜ ਨੂੰ ਤਿਆਗੋ ਤੇ ਪੜ੍ਹਾਈ ਜਾਂ ਸਪੋਰਟਸ ਵੱਲ ਜਾਓ, ਜੋ ਕਿ ਤੁਹਾਡਾ ਅੱਗੇ ਕਰੀਅਰ ਬਣਾ ਸਕਦਾ ਹੈ ਔਰ ਤੁਹਾਨੂੰ ਇੱਕ ਪੋਜ਼ਿਟਿਵ ਦਿਸ਼ਾ ਨਿਰਦੇਸ਼ ਮਿਲਦੇ। ਸੋ ਇਸੇ ਉਪਰਾਲੇ ਤਹਿਤ ਅਸੀਂ ਪਹਿਲਾਂ ਵੀ ਵੱਖ-ਵੱਖ ਪ੍ਰੋਗਰਾਮ ਕਰਦੇ ਰਹਿੰਦੇ ਹਾਂ ਤੇ ਅੱਗੇ ਵੀ ਸਾਡਾ ਇਹੀ ਮੁਹਿੰਮ ਜਾਰੀ ਰਹੇਗੀ। Thank you.
ਬਿਲਕੁਲ ਜੀ, ਬਿਲਕੁਲ। ਇਹ ਸੀ ਬਠਿੰਡਾ ਪ੍ਰਸ਼ਾਸਨ ਦੇ ਤਮਾਮ ਅਧਿਕਾਰੀ, ਜਿਨ੍ਹਾਂ ਨੇ ਕਿਹਾ ਕਿ ਪੰਜਾਬ ਦੇ ਯੂਥ ਨੂੰ ਖੇਡਾਂ ਨਾਲ ਜੋੜਨ ਲਈ ਇਸ ਤਰ੍ਹਾਂ ਦੇ ਜਿਹੜੇ ਟੂਰਨਾਮੈਂਟ ਕਰਵਾਏ ਜਾ ਰਹੇ ਆ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਾਕੀਵਾਲ, Dainik Savera ਟੀਵੀ, ਬਠਿੰਡਾ। ਇਸ ਟਾਈਮ ਬਠਿੰਡਾ ਦੀ ਪੁਲਿਸ ਲਾਈਨ 'ਚ ਮੌਜੂਦ ਹੈ, ਜਿੱਥੇ ਬਠਿੰਡਾ ਪੁਲਿਸ ਵੱਲੋਂ ਅੱਜ ਬਾਸਕਟਬਾਲ ਦਾ ਜਿਹੜਾ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਜਿੱਥੇ ਬਠਿੰਡਾ ਪੁਲਿਸ ਵੱਲੋਂ ਲਗਾਤਾਰ ਨਸ਼ਾ ਤਸਕਰਾਂ ਤੇ ਜਿਹੜੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ, ਉੱਥੇ ਯੂਥ ਨੂੰ ਖੇਡਾਂ ਵੱਲ ਜੋੜਨ ਲਈ ਇਸ ਤਰ੍ਹਾਂ ਦੇ ਜਿਹੜੇ ਟੂਰਨਾਮੈਂਟ ਵੀ ਕਰਵਾਏ ਜਾ ਰਹੇ ਆ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਅਸੀਂ ਪੁਲਿਸ ਲਾਈਨ ਬਠਿੰਡਾ ਦੀਆਂ, ਜਿੱਥੇ ਬਠਿੰਡਾ ਪੁਲਿਸ ਵੱਲੋਂ ਬਾਸਕਟਬਾਲ ਦਾ ਜਿਹੜਾ ਟੂਰਨਾਮੈਂਟ ਕਰਵਾਇਆ ਜਾ ਰਿਹਾ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਿਹਾ ਸੀ ਪੁਲਿਸ ਲਾਈਨ ਬਠਿੰਡਾ ਦੀਆਂ। ਤੁਹਾਨੂੰ ਇੱਕ ਵਾਰ ਫਿਰ ਦੱਸ ਦਈਏ ਕਿ ਬਠਿੰਡਾ ਪੁਲਿਸ ਵੱਲੋਂ ਲਗਾਤਾਰ ਪੰਜਾਬ ਦੇ ਯੂਥ ਨੂੰ ਖੇਡਾਂ ਨਾਲ ਜੋੜਨ ਲਈ ਇਸ ਤਰ੍ਹਾਂ ਦੇ ਜਿਹੜੇ ਟੂਰਨਾਮੈਂਟ ਜਿਹੜੇ ਕਰਵਾਏ ਜਾ ਰਹੇ ਆ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਿਹਾ ਸੀ ਪੁਲਿਸ ਲਾਈਨ ਬਠਿੰਡਾ ਦੀਆਂ। ਪੰਜਾਬ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਲਗਾਤਾਰ ਜਿੱਥੇ ਨਸ਼ਾ ਤਸਕਰਾਂ ਤੇ ਜਿਹੜੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ, ਉੱਥੇ ਹੀ ਪੰਜਾਬ ਦੇ ਯੂਥ ਨੂੰ ਖੇਡਾਂ ਨਾਲ ਜੋੜਨ ਲਈ ਇਸ ਤਰ੍ਹਾਂ ਦੇ ਜਿਹੜੇ ਟੂਰਨਾਮੈਂਟ ਵੀ ਜਿਹੜੇ ਕਰਵਾਏ ਜਾ ਰਹੇ ਆ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਿਹਾ ਸੀ ਪੁਲਿਸ ਲਾਈਨ ਬਠਿੰਡਾ ਦੀਆਂ। ਤਸਵੀਰਾਂ ਇਸ ਟਾਈਮ ਤੁਹਾਨੂੰ ਸਟੇਜ ਦੀਆਂ ਦਿਖਾ ਰਹੇ ਹਾਂ, ਜਿੱਥੇ ਅੱਜ ਦੇ ਮੁੱਖ ਮਹਿਮਾਨ ਪੰਜਾਬ ਦੇ ਸਪੈਸ਼ਲ ਡੀਜੀਪੀ ਜਤਿੰਦਰ ਜੈਨ ਤੁਹਾਨੂੰ ਦਿਖਾਈ ਦੇਣਗੇ। ਉਹਨਾਂ ਨਾਲ ਡੀਸੀ ਬਠਿੰਡਾ ਸ਼ੌਕਤ ਅਹਿਮਦ ਪਰੇ, ਐਸਐਸਪੀ ਬਠਿੰਡਾ ਮਨੀਤ ਕੌਂਡਲ, ਤਮਾਮ ਬਠਿੰਡਾ ਪ੍ਰਸ਼ਾਸਨ ਦੇ ਅਧਿਕਾਰੀ ਇੱਥੇ ਮੌਜੂਦ ਹੈ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਅਸੀਂ ਪੁਲਿਸ ਲਾਈਨ ਬਠਿੰਡਾ ਦੀਆਂ। ਇੱਕ ਵਾਰ ਫਿਰ ਤੁਹਾਨੂੰ ਦੱਸ ਦਈਏ ਕਿ ਬਠਿੰਡਾ ਪ੍ਰਸ਼ਾਸਨ ਵੱਲੋਂ ਲਗਾਤਾਰ ਨਸ਼ਿਆਂ ਦੇ ਖਾਤਮੇ ਲਈ ਇਸ ਤਰ੍ਹਾਂ ਦੇ ਜਿਹੜੇ ਉਪਰਾਲੇ ਕੀਤੇ ਜਾ ਰਹੇ ਆ। ਅੱਜ ਪੁਲਿਸ ਲਾਈਨ ਬਠਿੰਡਾ 'ਚ ਬਠਿੰਡਾ ਪੁਲਿਸ ਵੱਲੋਂ ਬਾਸਕਟਬਾਲ ਦਾ ਜਿਹੜਾ ਟੂਰਨਾਮੈਂਟ ਕਰਵਾਇਆ ਜਾ ਰਿਹਾ। ਤਸਵੀਰਾਂ ਤੁਹਾਨੂੰ ਇਸ ਟਾਈਮ ਸਟੇਜ ਦੀਆਂ ਦਿਖਾ ਰਿਹਾ, ਜਿੱਥੇ ਅੱਜ ਦੇ ਮੁੱਖ ਮਹਿਮਾਨ ਤੁਹਾਨੂੰ ਨਜ਼ਰ ਆਣਗੇ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਪੰਜਾਬ ਦੇ ਸਪੈਸ਼ਲ ਡੀਜੀਪੀ ਜਤਿੰਦਰ ਜੈਨ, ਉਹਨਾਂ ਨਾਲ ਡੀਸੀ ਬਠਿੰਡਾ ਸ਼ੌਕਤ ਅਹਿਮਦ ਪਰੇ, ਐਸਐਸਪੀ ਬਠਿੰਡਾ ਅਮਨੀਤ ਕੌਂਡਲ, ਡੀਆਈਜੀ ਬਠਿੰਡਾ ਰੇਂਜ ਹਰਜੀਤ ਸਿੰਘ, ਤਮਾਮ ਬਠਿੰਡਾ ਪ੍ਰਸ਼ਾਸਨ ਦੇ ਅਧਿਕਾਰੀ ਤੁਹਾਨੂੰ ਇੱਥੇ ਸਟੇਜ ਤੇ ਨਜ਼ਰ ਆਣਗੇ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਿਹਾ ਸੀ ਪੁਲਿਸ ਲਾਈਨ ਬਠਿੰਡਾ ਦੀਆਂ। ਇੱਕ ਵਾਰ ਫੇਰ ਤੁਹਾਨੂੰ ਦੱਸ ਦਈਏ ਕਿ ਬਠਿੰਡਾ ਪੁਲਿਸ ਪ੍ਰਸ਼ਾਸਨ ਵੱਲੋਂ ਪੰਜਾਬ ਦੇ ਯੂਥ ਨੂੰ ਖੇਡਾਂ ਨਾਲ ਜੋੜਨ ਲਈ ਇਸ ਤਰ੍ਹਾਂ ਦੇ ਜਿਹੜੇ ਟੂਰਨਾਮੈਂਟ ਕਰਵਾਏ ਜਾ ਰਹੇ ਹੈ। ਲਗਾਤਾਰ ਬਠਿੰਡਾ ਪੁਲਿਸ ਪ੍ਰਸ਼ਾਸਨ ਵੱਲੋਂ ਨਸ਼ਾ ਤਸਕਰਾਂ ਤੇ ਜਿਹੜੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਹੈ, ਪੰਜਾਬ ਦੇ ਯੂਥ ਨੂੰ ਜੋੜਨ ਲਈ ਇਸ ਤਰ੍ਹਾਂ ਦੇ ਜਿਹੜੇ ਟੂਰਨਾਮੈਂਟ ਕਰਵਾਏ ਜਾ ਰਹੇ ਆ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਅਸੀਂ ਪੁਲਿਸ ਲਾਈਨ ਬਠਿੰਡਾ ਦੀਆਂ। ਇਸ ਟੂਰਨਾਮੈਂਟ ਨੂੰ ਲੈ ਕੇ ਬਠਿੰਡਾ ਪ੍ਰਸ਼ਾਸਨ ਦੇ ਅਧਿਕਾਰੀਆਂ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਅਸੀਂ ਪੁਲਿਸ ਲਾਈਨ ਬਠਿੰਡਾ ਦੀਆਂ।
ਪੰਜਾਬ ਸਰਕਾਰ ਵੱਲੋਂ ਜੋ ਮੁਹਿੰਮ ਚਲਾ ਗਈ ਹੈ ਯੁੱਧ ਨਸ਼ਿਆਂ ਵਿਰੁੱਧ, ਉਸ ਮੁਹਿੰਮ ਦੇ ਤਹਿਤ ਅੱਜ ਡੀਸੀ ਸਾਹਿਬ ਬਠਿੰਡਾ ਤੇ ਐਸਐਸਪੀ ਸਾਹਿਬ ਬਠਿੰਡਾ ਨੇ ਇੱਥੇ ਇੱਕ ਬਹੁਤ ਵਧੀਆ ਬਾਸਕਟਬਾਲ ਦਾ ਜੋ ਮੈਚ ਹੈ ਉਹਦਾ ਆਯੋਜਨ ਕੀਤਾ ਸੀਗਾ, ਜੋ ਪੂਰਾ ਦਿਨ ਚੱਲਿਆ ਤਾਂ ਹੁਣ ਉਹਦਾ ਫਾਈਨਲ ਹੋਇਆ ਹੈ। ਤੇ ਇਹਦੇ ਵਿੱਚ ਬਹੁਤ ਵਧੀਆ ਸਪੋਰਟਸਮੈਨਸ਼ਿਪ ਦੀ ਜੋ ਸਪਿਰਿਟ ਹੈ ਉਹ ਵੇਖਣ ਨੂੰ ਮਿਲੀ ਤੇ ਬਹੁਤ ਚੰਗਾ ਉਪਰਾਲਾ ਹੈ। ਇਹਦੇ ਨਾਲ ਇੱਕ ਤਾਂ ਬੱਚੇ ਨਸ਼ਿਆਂ ਤੋਂ ਦੂਰ ਰਹਿਣਗੇ ਤੇ ਇੱਕ ਉਹਨਾਂ ਦੀ ਜੋ ਫਿਜ਼ੀਕਲ ਤੇ ਮੈਂਟਲ ਫਿਟਨੈਸ ਹੈ ਉਹਦੇ ਵੱਲ ਬਹੁਤ ਜ਼ਿਆਦਾ ਉਹਨਾਂ ਨੂੰ ਫਾਇਦਾ ਹੋਊਗਾ। ਤੇ ਇਸ ਤਰ੍ਹਾਂ ਦੇ ਉਪਰਾਲੇ ਗਾਂਹ ਵੀ ਚਾਲੂ ਰਹਿਣਗੇ ਤੇ ਜੋ ਜਿਸ ਤਰ੍ਹਾਂ ਦਾ ਕੰਮ ਇੱਥੇ ਚੱਲ ਰਿਹਾ ਹੈ ਐਨਫੋਰਸਮੈਂਟ ਫਰੰਟ ਤੇ ਤੇ ਅਵੇਅਰਨੈਸ ਫਰੰਟ ਤੇ, ਉਹਦੇ ਲਈ ਬਠਿੰਡਾ ਐਡਮਿਨਿਸਟ੍ਰੇਸ਼ਨ ਬਹੁਤ ਜ਼ਿਆਦਾ ਵਧਾਈ ਦਾ ਪਾਤਰ ਹੈ। Thank you.
ਅੱਜ ਅ, ਜਿਵੇਂ ਹਰ ਸਾਲ ਦੀ ਤਰ੍ਹਾਂ ਆਪਾਂ ਇੱਥੇ ਪੁਲਿਸ ਲਾਈਨ ਵਿੱਚ ਇਹ ਜਿਹੜਾ ਆਪਣਾ ਬਾਸਕਟਬਾਲ ਦਾ ਗਰਾਊਂਡ ਬਣਿਆ ਹੋਇਆ, ਇਹਦੇ ਵਿੱਚ ਅ, ਪੂਰੇ ਪੰਜਾਬ ਭਰ ਦੀ ਵੱਖ-ਵੱਖ ਟੀਮਾਂ ਜਿਹੜੀ ਹੈਗੀ ਇੱਥੇ ਬਾਸਕਟਬਾਲ ਦੇ ਖੇਡਣ ਦੇ ਵਾਸਤੇ ਆਉਂਦੀਆਂ ਨੇ ਤੇ ਹਰ ਸਾਲ ਆਪਾਂ ਇਹ ਪ੍ਰੋਗਰਾਮ ਕਰਾਉਂਦੇ ਹਾਂ, ਪੁਲਿਸ ਡਿਪਾਰਟਮੈਂਟ ਵੱਲੋਂ ਕਰਾਇਆ ਜਾਂਦਾ ਹੈ ਤੇ ਅੱਜ ਇਹ ਪ੍ਰੋਗਰਾਮ ਕਰਾਇਆ ਗਿਆ ਤੇ ਇਹਦੇ ਵਿੱਚ ਜਿਹੜਾ ਹੈਗਾ ਫਾਈਨਲ ਮੈਚ ਉਹ ਵੇਖਣ ਆਪਾਂ ਇੱਥੇ ਆਏ ਸੀ। ਇਹ ਜਿਵੇਂ ਤੁਸੀਂ ਸਾਰੇ ਜਾਣਦੇ ਹੋ ਕਿ ਪੰਜਾਬ ਸਰਕਾਰ ਦੀ ਜਿਹੜੀ ਯੁੱਧ ਅ, ਨਸ਼ਿਆਂ ਵਿਰੁੱਧ ਦੀ ਮੁਹਿੰਮ ਹੈ, ਉਹਦੇ ਅਧੀਨ ਹੀ ਆਪਾਂ ਸਾਰੇ ਪ੍ਰੋਗਰਾਮ ਜਿਹੜੇ ਹੈਗੇ ਆ ਉਹ ਕਰਾ ਰਹੇ ਨੇ ਤੇ ਸਾਡੀ ਅ, ਸਿਰਫ ਇੱਕ ਹੀ ਕੋ- ਕੋਸ਼ਿਸ਼ ਹੈਗੀ ਹੈ, ਇੱਕ ਹੀ ਮੰਤਵ ਹੈਗਾ ਕਿ ਇਹ ਨਸ਼ਿਆਂ ਨੂੰ ਆਪਾਂ ਖਤਮ ਕਰਨਾ ਹੈ ਤੇ ਜਿਹੜੀ ਯੂਥ ਹੈ ਉਹਨਾਂ ਦੀ ਐਨਰਜੀ ਨੂੰ ਪ੍ਰੋਪਰਲੀ ਚੈਨਲਾਈਜ਼ ਕਰਨਾ ਹੈ, ਭਾਵੇਂ ਉਹ ਐਜੂਕੇਸ਼ਨ ਦੇ ਵੱਲ ਹੋਵੇ, ਭਾਵੇਂ ਖੇਡਾਂ ਦੇ ਵੱਲ ਹੋਵੇ, ਤੇ ਪਰ ਕਿਸੇ ਵੀ ਤਰੀਕੇ ਨਾਲ ਆਪਾਂ ਨਸ਼ੇ ਨੂੰ ਜਿਹੜਾ ਹੈਗਾ ਉਹ ਖਤਮ ਕਰਨਾ ਹੈ। ਇਹਦੇ ਕਰਕੇ ਹੀ ਸਰਕਾਰ ਵੱਖ-ਵੱਖ ਸਕੀਮਾਂ ਜਿਹੜਾ ਹੈਗਾ ਉਹ ਲੈ ਕੇ ਆ ਰਹੀ ਹੈ, ਜਿੱਥੇ ਐਨਫੋਰਸਮੈਂਟ ਤੇ ਪੁਲਿਸ ਜਿਹੜੀ ਹੈਗੀ ਆ ਕਾਰਵਾਈ ਕਰ ਰਹੀ ਹੈ, ਉਹਦੇ ਨਾਲ ਨਾਲ ਅਵੇਅਰਨੈਸ ਦੇ, ਖੇਡਾਂ ਦੇ ਵੱਲ ਗਰਾਊਂਡਸ ਬਣਾਉਣ ਦੇ ਵਾਸਤੇ, ਇਕਵਿਪਮੈਂਟਸ ਪ੍ਰੋਵਾਈਡ ਕਰਨ ਦੇ ਵਾਸਤੇ, ਜਿਮਸ ਪ੍ਰੋਵਾਈਡ ਕਰਾਉਣ ਦੇ ਵਾਸਤੇ, ਲਾਇਬ੍ਰੇਰੀਜ਼ ਜਿਹੜੀ ਹੈਗੀ ਹੈ ਲਗਭਗ ਚਾਲੀ ਪੰਤਾਲੀ ਦੇ ਕਰੀਬ ਲਾਇਬ੍ਰੇਰੀਜ਼ ਆਪਾਂ ਜ਼ਿਲ੍ਹੇ ਵਿੱਚ ਜਿਹੜੀ ਹੈਗੀ ਹੈ ਉਹ ਬਣਾਈਆਂ ਨੇ। ਤੇ ਕੋਸ਼ਿਸ਼ ਇਹ ਹੈ ਕਿ ਸਾਡਾ ਜਿਹੜਾ ਨੌਜਵਾਨ ਹੈ ਉਹ ਅ, ਕਿਸੇ ਤਰੀਕੇ ਨਾਲ ਉਹਨੂੰ ਇਹ ਨਾ ਲੱਗੇ ਕਿ ਉਹਦੇ ਕੋਲ ਸੁਵਿਧਾਵਾਂ ਜਿਹੜੀ ਹੈਗੀ ਆ ਉਹ ਅਵੇਲੇਬਲ ਨਹੀਂ ਹੈਗੀ ਹੈ। ਤੇ ਨਾਲ ਹੀ ਜਿਹੜਾ ਆਪਣਾ ਨਸ਼ਾ ਛੁਡਾਊ ਕੇਂਦਰ ਹੈ, ਉਹਦੀ ਵੀ ਆਪਾਂ ਕੈਪੈਸਿਟੀ ਵਧਾਈ ਹੈ। ਤੇ ਆਪਾਂ ਹਰ ਇੱਕ ਨੌਜਵਾਨ ਨੂੰ ਬਸ ਇਹ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਫਿਕਰ ਨਾ ਕਰੋ, ਆਪਾਂ ਤੁਹਾਡੇ ਨਾਲ ਹੈ। ਜੇ ਤੁਹਾਨੂੰ ਕੋਈ ਵੀ ਕਿਸੇ ਵੀ ਤਰੀਕੇ ਦੀ ਸਹਾਇਤਾ ਦੀ ਲੋੜ ਹੈਗੀ ਹੈ, ਭਾਵੇਂ ਉਹ ਡੀ ਐਡਿਕਸ਼ਨ ਦੇ ਵਾਸਤੇ ਹੋਵੇ, ਭਾਵੇਂ ਉਹ ਕਿਸੇ ਹੋਰ ਤਰੀਕੇ ਨਾਲ, ਕਈ ਸਾਰੇ ਇਹੋ ਜਿਹੇ ਬੱਚੇ ਹੈਗੇ ਆ ਜਿਨ੍ਹਾਂ ਨੂੰ ਖੇਡਾਂ ਦੇ ਸਾਮਾਨ ਦੇ ਵਾਸਤੇ ਭਾਵੇਂ ਕਈ ਤ- ਤਰੀਕੇ ਤੇ ਤੁਸੀਂ ਪਹਿਲਾਂ ਵੀ ਵੇਖਿਆ ਕਿ ਕਈ ਬੱਚੇ ਇਹੋ ਜਿਹੇ ਵੀ ਹੁੰਦੇ ਨੇ ਜਿਨ੍ਹਾਂ ਨੂੰ ਬੇਸਿਕ ਇਕਵਿਪਮੈਂਟ ਜਿਹੜਾ ਹੈਗਾ ਉਹ ਨੈਸ਼ਨਲ, ਇੰਟਰਨੈਸ਼ਨਲ ਵੀ ਖੇਡ ਸਕਦੇ ਨੇ, ਪਰ ਉਹਨਾਂ ਨੂੰ ਅਵੇਲੇਬਲ ਨਹੀਂ ਹੁੰਦੇ। ਤੇ ਮੈਂ ਉਹਨਾਂ ਨੂੰ ਵੀ ਬੇਨਤੀ ਕਰਨਾ ਚਾਹਾਂਗਾ ਕਿ ਐਡਮਿਨਿਸਟ੍ਰੇਸ਼ਨ ਤੁਹਾਡੇ ਨਾਲ ਹੈ। ਜੇ ਤੁਹਾਨੂੰ ਕਿਸੇ ਵੀ ਇਕਵਿਪਮੈਂਟ ਦੀ ਲੋੜ ਹੈ ਤੇ ਤੁਹਾਨੂੰ ਇਹ ਲੱਗਦਾ ਕਿ ਤੁਸੀਂ ਖੁਦ ਉਹ ਨਹੀਂ ਲੈ ਪਾ ਰਹੇ ਹੋ ਜਾਂ ਫਿਰ ਤੁਹਾਨੂੰ ਹੋਰ ਵੀ ਕਿਸੇ ਤਰੀਕੇ ਨਾਲ ਸਹਾਇਤਾ ਦੀ ਲੋੜ ਹੈ, ਕਿ ਤੁਸੀਂ ਜ਼ਰੂਰ ਮੇਰੇ ਦਫ਼ਤਰ ਆਓ। ਆਪਾਂ ਤੁਹਾਨੂੰ ਇਨਸ਼ੋਰ ਕਰਾਂਗੇ ਕਿ ਤੁਹਾਨੂੰ ਇਸ ਕਰਕੇ ਕਿਸੇ ਤਰੀਕੇ ਦੀ ਕੋਈ ਪਰੇਸ਼ਾਨੀ ਨਹੀਂ ਹੋਵੇਗੀ।
ਅੱਜ ਹੀ ਅ, ਬਠਿੰਡਾ ਪੁਲਿਸ ਔਰ ਬਠਿੰਡਾ ਪ੍ਰਸ਼ਾਸਨ ਨੇ ਮਿਲ ਕੇ ਅ, ਅ, ਪੁਲਿਸ ਲਾਈਨ ਬਠਿੰਡਾ 'ਚ ਇੱਕ ਬਾਸਕਟਬਾਲ ਟੂਰਨਾਮੈਂਟ ਕਰਾਇਆ ਸੀ, ਜਿਹੜਾ ਸਵੇਰੇ ਅਰਲੀ ਮਾਰਨਿੰਗ ਸ਼ੁਰੂ ਹੋ ਕੇ ਸਾਡੇ ਕੋਲ ਅੱਠ ਬਾਸਕਟਬਾਲਸ ਦੀ ਆਲ ਓਵਰ ਪੰਜਾਬ ਤੋਂ ਵੱਖ-ਵੱਖ ਟੀਮਾਂ ਆਈਆਂ ਸੀ, ਜਿਹਦਾ ਫਾਈਨਲ ਮੈਚ ਐਲਪੀਯੂ ਜਲੰਧਰ ਔਰ ਸ਼੍ਰੀ ਮੁਕਤਸਰ ਸਾਹਿਬ ਦੀ ਟੀਮ ਦਾ ਹੋਇਆ। ਤੇ ਇਹ ਇਸ 'ਚ ਅ, ਇਹਦਾ ਬੇਸਿਕਲੀ ਤੁਹਾਨੂੰ ਪਤਾ ਹੈ ਕਿ ਜਿਹੜਾ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਚੱਲ ਰਹੀ ਹੈ, ਉਹਦੇ ਤਹਿਤ ਔਰ ਗਵਰਨਮੈਂਟ ਆਫ ਇੰਡੀਆ ਦਾ ਨਸ਼ਾ ਮੁਕਤ ਭਾਰਤ ਅਭਿਆਨ, ਇਹ ਜੁਆਇੰਟਲੀ ਅਸੀਂ ਇਹਨਾਂ ਦੋਨਾਂ ਮੈਸੇਜੇਸ ਨੂੰ ਕਨਵੇ ਕਰਨ ਲਈ ਇਹ ਅੱਜ ਇਵੈਂਟ ਕਰਾਇਆ ਸੀ, ਜਿਹਦੇ 'ਚ ਸਾਡੇ ਮਾਨਯੋਗ special D G P P S P C L Jatinder Jain sir chief guest ਸੀਗੇ ਔਰ ਡੀਸੀ ਸਾਹਿਬ, ਏਡੀਸੀ, ਏਡੀਸੀ ਜੀ, ਏਡੀਸੀ ਡੀ ਔਰ ਇਹਨਾਂ ਦੇ ਆਈਏਐਸ ਪ੍ਰੋਬੇਸ਼ਨਰ ਦੇ ਨਾਲ ਨਾਲ ਸਾਡੇ ਜ਼ਿਲ੍ਹੇ ਦੇ ਸਾਰੇ ਆਫੀਸਰਸ ਔਰ ਅ, ਬਠਿੰਡਾ ਸ਼ਹਿਰ ਦੇ ਐਸਐਚਓ ਸਾਰਿਆਂ ਨੇ ਇਹਦੇ 'ਚ ਅਟੈਂਡੈਂਸ ਦਿੱਤੀ।
ਕਿੰਨਾ ਕੁ ਸਹਾਈ ਹੁੰਦਾ ਜੀ ਇਹ ਜਿਹੜੀਆਂ ਗੇਮਾਂ ਨਾਲ, ਕਿੰਨੇ ਕੁ ਪ੍ਰਭਾਵਿਤ ਹੁੰਦੇ ਨੇ ਜਿਹੜੇ
ਅ, ਦੇਖੋ ਜੀ, ਤੁਸੀਂ ਵੀ ਸਾਡੇ ਇਹਨਾਂ ਇਵੈਂਟਸ 'ਚ ਆਉਂਦੇ ਹੋ, ਮੇਰੇ ਖਿਆਲ ਤਾਂ ਬਿਗਨਿੰਗ ਤੋਂ ਹੀ ਬੜਾ ਪੋਜ਼ਿਟਿਵ ਜਿਹਾ ਮਾਹੌਲ ਬਣ ਜਾਂਦਾ ਹੈ, ਕਿਉਂਕਿ ਰੂਟੀਨ 'ਚ ਅਸੀਂ ਐਨਫੋਰਸਮੈਂਟ ਤਾਂ ਕਰਦੇ ਰਹਿੰਦੇ ਆ, ਪਰ ਪੁਲਿਸ ਲਈ ਵੀ ਇਸ ਤਰ੍ਹਾਂ ਦੇ ਸਪੋਰਟਿੰਗ ਇਵੈਂਟਸ, ਕਿਉਂਕਿ ਸਾਡੇ ਜ਼ਿਲ੍ਹੇ 'ਚ ਬੜੇ ਅੱਛੇ ਸਪੋਰਟਸ ਦੇ ਅਚੀਵਰਸ ਹੈ ਸਾਡੇ S P headquarter, A I G counter intelligence ਵਗੈਰਾ। ਸੋ ਇਸ ਤਰ੍ਹਾਂ ਦਾ ਮਾਹੌਲ ਬੱਚਿਆਂ ਨੂੰ ਪੋਜ਼ਿਟਿਵ ਵੱਲ ਪ੍ਰੇਰਿਤ ਕਰਦਾ। ਤੁਸੀਂ ਆਪ ਵੀ ਦੇਖਦੇ ਹੋ, ਜਦੋਂ ਤੁਸੀਂ ਇਹ ਕਨਵੇ ਕਰੋਗੇ ਮੈਸੇਜੇਸ ਕਿ ਬਠਿੰਡਾ ਪੁਲਿਸ ਨੇ ਇਸ ਤਰ੍ਹਾਂ ਦਾ ਸਪੋਰਟਿੰਗ ਇਵੈਂਟ ਕਰਾਇਆ, ਤੇ ਬੱਚੇ ਆਪਣੇ ਆਪ ਇਹਦੇ ਵੱਲ ਅਟਰੈਕਟ ਹੁੰਦੇ ਆ। ਜਿਵੇਂ ਅਸੀਂ ਪ੍ਰਾਈਜ਼ ਵੀ ਦਿੰਦੇ ਆ ਸਰਕਾਰ ਵੱਲੋਂ, ਫਰਸਟ ਟੀਮ ਨੂੰ ਅਸੀਂ ਇੱਕੀ ਹਜ਼ਾਰ ਕੈਸ਼ ਅਵਾਰਡ, ਸੈਕਿੰਡ ਨੂੰ ਪੰਦਰਾਂ ਹਜ਼ਾਰ ਕੈਸ਼ ਅਵਾਰਡ ਦੇ ਨਾਲ ਨਾਲ ਅ, ਵੱਖਰੇ ਵੱਖਰੇ ਟਰੋਫੀਜ਼ ਦਿੱਤੀਆਂ। ਸੋ ਇਹ ਸਾਰਾ ਪੋਜ਼ਿਟਿਵ ਵੱਲ ਨੂੰ ਬੱਚਿਆਂ ਨੂੰ ਲੈ ਕੇ ਜਾਂਦਾ ਹੈ ਕਿ ਨਸ਼ੇ ਦੇ ਕੋਹੜ ਨੂੰ ਤਿਆਗੋ ਤੇ ਪੜ੍ਹਾਈ ਜਾਂ ਸਪੋਰਟਸ ਵੱਲ ਜਾਓ, ਜੋ ਕਿ ਤੁਹਾਡਾ ਅੱਗੇ ਕਰੀਅਰ ਬਣਾ ਸਕਦਾ ਹੈ ਔਰ ਤੁਹਾਨੂੰ ਇੱਕ ਪੋਜ਼ਿਟਿਵ ਦਿਸ਼ਾ ਨਿਰਦੇਸ਼ ਮਿਲਦੇ। ਸੋ ਇਸੇ ਉਪਰਾਲੇ ਤਹਿਤ ਅਸੀਂ ਪਹਿਲਾਂ ਵੀ ਵੱਖ-ਵੱਖ ਪ੍ਰੋਗਰਾਮ ਕਰਦੇ ਰਹਿੰਦੇ ਹਾਂ ਤੇ ਅੱਗੇ ਵੀ ਸਾਡਾ ਇਹੀ ਮੁਹਿੰਮ ਜਾਰੀ ਰਹੇਗੀ। Thank you.
ਬਿਲਕੁਲ ਜੀ ਬਿਲਕੁਲ, ਇਹ ਸੀ ਬਠਿੰਡਾ ਪ੍ਰਸ਼ਾਸਨ ਦੇ ਤਮਾਮ ਅਧਿਕਾਰੀ, ਜਿਨ੍ਹਾਂ ਨੇ ਕਿਹਾ ਕਿ ਪੰਜਾਬ ਦੇ ਯੂਥ ਨੂੰ ਖੇਡਾਂ ਨਾਲ ਜੋੜਨ ਲਈ ਇਸ ਤਰ੍ਹਾਂ ਦੇ ਜਿਹੜੇ ਟੂਰਨਾਮੈਂਟ ਕਰਵਾਏ ਜਾ ਰਹੇ ਆ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, Dainik Savera ਟੀਵੀ, ਬਠਿੰਡਾ।